ਤੇ ਇਹਨੇ, ਇਹ ਸਿੰਘ ਹੈ ਹੀ ਨਹੀਂ ਤੇ ਇਹਨੇ ਤਾਂ ਹੀ ਤੇ ਬਲਾਤਕਾਰ ਕੀਤਾ। ਜੇ ਸਿੰਘ ਹੁੰਦਾ ਤੇ ਇਹ ਕੰਮ ਨਾ ਕਰਦਾ, ਇਹ ਪਿੱਠ ਤੇ ਵਾਰ ਨਾ ਕਰਦਾ। ਇਹਨੇ 2021 ਦੀ ਜਿਹੜਾ ਆਪਣੇ ਨਾਲ ਹੋਇਆ ਸੀ ਹਰਕਤ, 2021 ਦੀ ਗੱਲ ਆ, ਵਿਸਾਖੀ ਵਾਲਾ ਦਿਨ ਸੀ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਪਿਛਲੇ ਦਿਨੀ kamal kaur bhabhi ਦਾ ਜਿਹੜਾ ਮਰਡਰ ਹੋ ਜਾਂਦਾ punjab ਦੇ ਵਿੱਚ, ਜੋ ਕਿ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਸੀ, ਤੇ ਉਸ ਤੋਂ ਬਾਅਦ ਕਈ ਜਿਹੜੇ ਆਗੂ ਨੇ, ਸਿੱਖ ਆਗੂ ਨੇ ਜਾਂ ਨਿਹੰਗ ਜਥੇਬੰਦੀਆਂ ਦੇ ਆਗੂ ਨੇ, ਉਹ ਸਾਹਮਣੇ ਆਉਂਦੇ ਨੇ ਤੇ ਕਈ ਵਿਰੋਧ 'ਚ ਵੀ ਨੇ ਤੇ ਕਈ ਪੱਖ 'ਚ ਵੀ ਨੇ। ਪਰ ਹਰਜੀਤ ਸਿੰਘ ਰਸੂਲਪੁਰ ਜੋ ਕਿ kamal kaur bhabhi ਦੇ ਪੱਖ ਦੇ ਵਿੱਚ ਆਉਂਦੇ ਨੇ ਤੇ ਅੱਜ ਉਹਨਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਇੱਕ ਅੱਜ ਸਾਡੇ ਵਿੱਚ ਬੀਬੀ ਮੌਜੂਦ ਨੇ, Narinder Kaur ਜੀ। ਉਹਨਾਂ ਨੇ ਹਰਜੀਤ ਸਿੰਘ ਰਸੂਲਪੁਰ ਦੇ ਉੱਤੇ ਇਲਜ਼ਾਮ ਲਗਾਇਆ ਕਿ ਉਹਨਾਂ ਨੇ 2021 ਦੇ ਵਿੱਚ ਮੇਰਾ ਬਲਾਤਕਾਰ ਕੀਤਾ। ਸੋ ਅੱਜ ਜੋ ਵੀ ਉਹ ਪਰਤਾਂ ਨੇ ਉਹ ਇਹ ਬੀਬੀ ਜੀ ਖੋਲਣਗੇ। ਸੋ ਬੀਬੀ, ਤੁਸੀਂ ਕੀ ਕਹਿਣਾ ਚਾਹੋਗੇ, ਕਦੋਂ ਦੀ ਇਹ ਘਟਨਾ ਹੈ ਤੇ ਉਸ ਦਿਨ ਕੀ ਕੀ ਹੋਇਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ, ਤੁਸੀਂ ਇੱਕ ਵਾਰ ਦੁਬਾਰਾ ਬੋਲੋ, ਕਿਹੜੇ ਕਿਹੜੇ ਨਿਹੰਗ ਸਿੰਘ ਦੀ ਕਿਹੜੀ ਗੱਲ ਕਰ ਰਹੇ ਹੋ ਤੁਸੀਂ?
ਹਰਜੀਤ ਸਿੰਘ ਰਸੂਲਪੁਰ।
ਉਹ ਤੁਹਾਨੂੰ ਲੱਗਦਾ ਵੀ ਉਹ ਕਿਹੜੇ ਜਥੇਬੰਦੀ ਦਾ ਹੈਗਾ? ਉਹ ਤੁਹਾਨੂੰ ਕਿਸੇ ਪੱਖ ਤੋਂ ਲੱਗਦਾ ਵੀ ਉਹ ਸਿੰਘ ਹੋਊਗਾ? ਦੋਗਲਾ ਬੰਦਾ। ਅੱਜ ਤੋਂ ਕੁਝ ਸਮਾਂ ਪਹਿਲਾਂ ਤੇ ਉਹ ਕਹਿੰਦਾ ਸੀ ਮੈਨੂੰ ਇਹ punjab ਤੇ ਜਨਮ ਲੈ ਕੇ ਸ਼ਰਮ ਮਹਿਸੂਸ ਹੁੰਦੀ ਆ, ਤੇ ਅੱਜ ਉਹ punjab ਦੇ ਹੱਕ ਦੀ ਗੱਲ ਕਰ ਲੂਗਾ?
ਨਹੀਂ, ਉਹ ਬੜੇ punjab ਦੀ ਹੱਕ ਦੀ ਗੱਲ ਕਰ ਰਹੇ ਨੇ ਜੀ ਅੱਜ ਕੱਲ੍ਹ। ਹਰੇਕ ਮੀਡੀਆ ਚੈਨਲ ਤੇ ਆ ਕੇ ਹਰੇਕ ਇੰਟਰਵਿਊ 'ਚ ਬੋਲਦੇ ਨੇ ਵੀ ਮੈਂ punjab ਨਾਲ ਖੜ੍ਹਾ, punjab ਦਾ ਸਾਥ ਦੇ ਰਿਹਾ। ਪਰ ਕਈ ਕਹਿ ਰਹੇ ਨੇ ਵੀ ਉਹ ਬੀਜੇਪੀ ਦਾ ਜਿਹੜਾ ਪੱਖ ਆ, ਜਿਹੜਾ ਸਿਧਾਂਤ ਆ, ਉਹਨੂੰ ਫੋਲੋ ਕਰਦੇ ਨੇ, ਉਹਨੂੰ ਰੱਖ ਕੇ ਅੱਗੇ ਆਉਂਦੇ ਨੇ।
ਆਂਦਾ ਵੀ ਮੈਂ ਰਾਖੀ ਕਰਦਾ, ਤੇ ਇਹਨੇ ਰਾਖੀ ਕਰਨੀ ਕਿਹੜੇ ਵੇਲੇ? 5 ਸਾਲ ਤੋਂ ਤੇ ਭੱਜਾ ਹੋਇਆ। 5 ਸਾਲ ਤੋਂ ਵੀਰ ਜੀ ਇਹ ਹਰਜੀਤਾ ਬੁੱਚੜ ਬਾਹਰ ਰਹਿੰਦਾ 5 ਸਾਲ ਤੋਂ। ਇਹਨੇ 2021 ਦੀ ਜਿਹੜਾ ਆਪਣੇ ਨਾਲ ਹੋਇਆ ਸੀ ਹਰਕਤ, 2021 ਦੀ ਗੱਲ ਆ, ਵਿਸਾਖੀ ਵਾਲਾ ਦਿਨ ਸੀ। ਉਹ ਐਡਾ ਵੱਡਾ ਇਤਿਹਾਸੀ ਦਿਨ ਸੀ, ਜਿੱਦਣ ਇਹਨੇ ਹਰਕਤ ਕੀਤੀ ਉਦਣ ਇਹਨੂੰ ਸ਼ਰਮ ਨਹੀਂ ਆਈ ਵੀ punjab ਦਾ ਸਾਡੇ ਸਿੱਖ ਇਤਿਹਾਸ ਕੀ ਹੈ ਅੱਜ? ਕਿਹੜੇ punjab ਦੀ ਕਿਹੜੇ ਇਤਿਹਾਸ ਦੀ ਗੱਲ ਕਰਦਾ, ਕਿਹੜੇ ਸਿੱਖੀ ਦੀ ਗੱਲ ਕਰਦਾ? ਇਹਨੂੰ ਸਿੱਖੀ ਦਾ ਪਤਾ ਵੀ ਹੈ? ਇਹ ਸਿੱਖੀ ਮਿਲੀ ਕਿੱਦਾਂ? ਜਿਨ੍ਹਾਂ ਨੇ ਸਿੱਖੀਆਂ ਪ੍ਰਾਪਤ ਕੀਤੀਆਂ, ਜਿਨ੍ਹਾਂ ਦੇ ਸਿੰਘ ਖਾਨਦਾਨ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਪੁੱਛ ਕੇ ਵੇਖੇ, ਸਾਡਾ ਸਿੱਖ ਇਤਿਹਾਸ ਪੜ੍ਹ ਕੇ ਵੇਖੋ ਵੀ ਸਾਡੇ ਇਤਿਹਾਸ 'ਚ ਹੈ ਕੀ ਆ। ਤੇ ਇਹ ਪੂਛ ਮਾਰ ਕੇ ਕਦੀ ਇਹਨੂੰ ਕਦੀ ਇਹਨੂੰ, ਇਹ ਕਿਹੜੇ punjab ਦੀ ਤੇ ਕਿਹੜੇ ਧੀਆਂ ਦੀ ਗੱਲ ਕਰਦਾ, ਕਿਹੜੇ ਬੱਚੀਆਂ ਦੀ ਇਹ ਗੱਲ ਕਰਦਾ? ਇਹ ਕਹਿੰਦਾ ਵੀ kamal kaur ਮਰ ਗਈ ਤੇ ਮੈਨੂੰ ਬੜਾ ਦੁੱਖ ਆ, ਤੇ ਇਹਦੇ ਦਿਲ 'ਚ ਵੀ ਸਾਨੂੰ ਬੜੀ ਖੁਸ਼ੀ ਆ। ਸਾਨੂੰ ਜੇ ਕਮਲ ਦੇ ਮਰਨ ਦੀ ਖੁਸ਼ੀ ਨਹੀਂ ਆ ਤੇ ਸਾਨੂੰ ਦੁੱਖ ਵੀ ਕੋਈ ਨਹੀਂ ਵੀਰ। ਸਿੱਧੀ ਸਾਫ਼ ਸ਼ਬਦਾਂ 'ਚ ਗੱਲ ਹੈ।
ਜੀ।
ਜਿਹੜਾ ਗੰਦ ਪਾਊਗਾ, ਨਗੇਜ ਕਰੂਗੀ ਇਹਦੇ ਵਿੱਚ ਕੌਰ ਨਾਮ ਲਾ ਕੇ, ਉਹਦਾ ਇਹੀ ਹਸ਼ਰ ਹੋਏਗਾ। ਪਰ ਵੈਸੇ ਇੱਕ ਗੱਲ ਹੋਰ ਆ, ਕੋਈ ਵੀ ਹੋਵੇ, ਚਾਹੇ ਕੋਈ ਯੂਪੀ ਦੀ, ਬਿਹਾਰ ਦੀ, ਪਾਕਿਸਤਾਨ, ਰਾਜਸਥਾਨ, punjab, ਕੋਈ ਵੀ ਹੋਵੇ, ਉਹਦਾ ਹਸ਼ਰ ਇਹੀ ਹੋਣਾ ਚਾਹੀਦਾ।
ਨਹੀਂ ਬੀਬੀ, ਮੈਨੂੰ ਇੱਕ ਗੱਲ ਦੱਸੋ, 2021 ਚ ਤੁਹਾਡੇ ਨਾਲ ਜਿਹੜਾ ਇਹ ਬਲਾਤਕਾਰ ਦੀ ਜਿਹੜੀ ਘਟਨਾ ਵਾਪਰਦੀ ਹੈ ਹਨਾ, ਤੁਹਾਡੇ ਨਾਲ ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਪਰ ਤੁਸੀਂ ਅੱਜ ਹੀ ਕਿਉਂ ਮੀਡੀਆ 'ਚ ਆਏ ਹੋ, ਅੱਜ ਹੀ ਕਿਉਂ ਸਾਹਮਣੇ ਆਏ ਹੋ?
ਜੀ। ਹਾਂਜੀ।
ਕਈ ਕਹਿ ਰਹੇ ਨੇ ਵੀ ਤੁਸੀਂ ਫੇਮ ਲੈਣ ਲਈ ਅੱਗੇ ਆਏ ਹੋ, ਕਿਵੇਂ ਦੇਖਦੇ ਹੋ ਤੁਸੀਂ?
ਇਹ ਜਿਹੜਾ ਕਹਿ ਰਿਹਾ ਵੀ ਹੁਣ ਸਾਹਮਣੇ ਆਏ ਆ, ਉਹਨੂੰ 5 ਸਾਲ ਕਿਹੜੀ 21 ਦੀ, ਜਿਹੜਾ ਵੀ ਕਹਿ ਰਿਹਾ, ਮੈਂ ਵੀ ਇੱਕ ਕਮੈਂਟ 'ਚ ਕੁਛ ਦੇਖਿਆ ਸੀਗਾ ਵੀ ਸ਼ਾਇਦ ਮੇਰੇ ਤੇ ਕੁਛ ਖਿਲਾਫ ਬੋਲ ਰਿਹਾ ਸੀ, ਉਹ ਉਹਦਾ ਹੀ ਬੰਦਾ, ਹਰਜੀਤੇ ਦਾ ਹੀ ਬੰਦਾ ਹੋਊਗਾ, ਬੁੱਚੜ ਦਾ ਹੀ ਬੰਦਾ, ਇਹ ਸਾਨੂੰ ਪਤਾ ਹੈ।
ਅੱਛਾ।
ਅੱਜ ਨਹੀਂ, ਅੱਜ ਤੋਂ 21 ਦੀ, 2, 22 ਦੀ, 23 ਦੀ, 24 ਦੀ ਸਾਰੀ ਸੰਨ ਦੇ ਵਿੱਚ ਮੇਰੀ ਵੀਡੀਓ ਤੁਹਾਨੂੰ ਕੌਣ ਪ੍ਰੈਸ ਵੀ ਮਿਲੇਗੀ 23 ਸੰਨ ਦੀ।
ਅੱਛਾ।
ਪ੍ਰੈਸ ਕਾਨਫਰੰਸ 27 ਸੈਕਟਰ ਚੰਡੀਗੜ੍ਹ ਕੀਤੀ ਆ। ਬਹੁਤ ਮੈਂ ਪਹਿਲੀ ਵੀ ਬਹੁਤ ਵਾਰ ਮੀਡੀਆ 'ਚ ਆ ਚੁੱਕੀ ਆ। ਇਹਨੇ ਇੱਥੋਂ ਤੱਕ ਵੀ ਦਾਅਵਾ ਕੀਤਾ ਸੀ, ਇੱਕ ਵੀਰ ਪੱਤਰਕਾਰ ਨੂੰ ਕਹਿੰਦਾ ਸੀ ਕਿ ਮੈਂ ਜਿਹੜਾ ਇਹ ਕੇਸ ਆ ਉਹਦੇ 'ਚ ਬਲੀ ਹੋ ਚੁੱਕਾ, ਜੇ ਤੂੰ ਗੱਲਬਾਤ ਮੇਰੇ ਲਈ ਖਿਲਾਫ ਬੋਲੇਂਗਾ ਮੈਂ ਤੇਰੇ ਤੇ ਪਰਚਾ ਠੋਕ ਦੂੰਗਾ। ਇਹ ਪੱਤਰਕਾਰ ਭਰਾ ਨੂੰ ਕਹਿ ਰਿਹਾ, ਧਮਕੀ ਇਹ ਦਿੰਦਾ ਧਮਕੀ।
ਧਮਕੀਆਂ ਦਿੰਦੇ ਨੇ ਜਾਣੀ ਕਿ ਹਰਜੀਤ ਸਿੰਘ ਜੀ।
ਹਾਂ, ਹਰਜੀਤ ਸਿੰਘ ਤੇ ਵੀਰ ਜੀ ਮੇਰੇ ਕੋਲ ਨਾ ਕਹੋ, ਉਹਨੂੰ ਬੁੱਚੜ ਦਾ ਦਰਜਾ ਦਵੋ, ਤੁਸੀਂ ਵੀ ਸਾਡੇ ਭਰਾ ਹੋ, ਠੀਕ ਹੈ ਨਾ।
ਨਹੀਂ, ਪਰ ਅੱਜ ਕੱਲ੍ਹ ਉਹ ਬੜੀਆਂ ਸੱਭਿਆਚਾਰ ਬਾਰੇ ਬਹੁਤ ਖੁੱਲ੍ਹ ਕੇ ਗੱਲ ਕਰਦੇ ਨੇ, punjab ਦੀ ਬੜੀ ਸਪੋਰਟ ਕਰਦੇ ਨੇ, ਕਿਸਾਨੀ ਪੱਖ ਨੂੰ ਲੈ ਕੇ ਬਹੁਤ ਅੱਗੇ ਆਉਂਦੇ ਨੇ। ਤੁਸੀਂ ਇਹ ਦੋਗਲਾਪਣ ਦੇਖਦੇ ਹੋ ਉਹਨਾਂ ਦਾ?
ਉਹ ਹੈ ਹੀ ਦੋਗਲਾ ਆ ਬਾਜੀ, ਉਹਦੇ ਚ 1% ਵੀ ਉਹ punjab ਦਾ ਬੰਦਾ ਨਹੀਂ ਹੈ, ਇੱਕ ਵੀ ਉਹਦੇ ਚ ਰਤੀਆ ਜਿੰਨਾ ਵੀ punjab ਦਾ ਨਾ ਉਹਦੇ ਚ ਦੁੱਖ ਹੈ ਨਾ ਗੱਲ ਹੈ। ਕਿ ਆਂਦਾ ਇੱਕ ਨਾ ਵੀਡੀਓ ਤੁਸੀਂ ਉਹ ਦੇਖਿਓ, ਕਹਿੰਦਾ ਕਿ ਮੈਂ ਬੱਚੇ ਰੋਂਦੇ ਨਹੀਂ ਵੇਖ ਸਕਦਾ, ਮੈਂ ਇਹ ਧੀਆਂ ਨੂੰ ਬਰਬਾਦੀ ਹੋਣੀ ਨਹੀਂ ਦੇਖ ਸਕਦਾ। ਇੱਕ ਹੋਰ ਕੁੜੀ, ਉਹਦਾ ਨਾਮ ਨਹੀਂ ਮੈਨੂੰ ਪਤਾ, ਕਹਿੰਦਾ ਵੀ ਉਹਨੂੰ ਅੰਮ੍ਰਿਤਪਾਲ ਮਹਿਰੋਂ ਦੇਖੇ ਦਬਕਾ ਧਮਕੀ ਦੇ ਕੇ ਦੇਖੇ, ਉਹਨੂੰ ਮੈਂ ਮਿਲੂੰਗਾ, ਤਾਂ ਤੁਸੀਂ ਉਹਨੂੰ ਕਹੋ, ਕਹਿੰਦਾ ਮੈਨੂੰ ਸੰਪਰਕ ਕਰੋ, ਤੁਸੀਂ ਸੰਪਰਕ ਕਰੋ, ਇੱਥੇ ਬੁਲਾ ਲਓ।
ਨਹੀਂ, ਹਰਜੀਤ ਸਿੰਘ ਨੇ ਇੱਕ ਗੱਲ ਸਹੀ ਕਹੀ ਹੈ ਜੀ, ਉਹ ਕਹਿੰਦੇ ਵੀ ਨਿਹੰਗ ਸਿੰਘ ਨੇ ਜਿਹੜੇ ਯੋਧੇ ਨੇ, ਉਹ ਔਰਤਾਂ ਤੇ ਹੱਥ ਨਹੀਂ ਚੱਕਦੇ, ਔਰਤਾਂ ਦਾ ਕਤਲ ਨਹੀਂ ਕਰਦੇ, ਔਰਤਾਂ ਨੂੰ ਮਰਡਰ ਨਹੀਂ ਕਰਦੇ।
ਹਾਂਜੀ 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 ਹਾਂਜੀ,
ਪਰ ਇਹ ਗੱਲ ਤਾਂ ਕਿਤੇ ਨਾ ਕਿਤੇ ਉਹ ਠੀਕ ਕਹਿ ਰਹੇ ਨੇ।
ਬਿਲਕੁਲ ਉਹ ਠੀਕ ਕਹਿ ਰਿਹਾ, ਉਹ ਇਹ ਗੱਲ ਬਿਲਕੁਲ ਠੀਕ ਆ ਵੀ ਨਹੀਂ ਕਰਦੇ, ਤੇ ਇਹਨੇ ਇਹ ਸਿੰਘ ਹੈ ਹੀ ਨਹੀਂ, ਤੇ ਇਹਨੇ ਤਾਂ ਹੀ ਤੇ ਬਲਾਤਕਾਰ ਕੀਤਾ।
ਹੂੰ
ਜੇ ਸਿੰਘ ਹੁੰਦਾ ਤੇ ਇਹ ਕੰਮ ਨਾ ਕਰਦਾ, ਇਹ ਪਿੱਠ ਤੇ ਵਾਰ ਨਾ ਕਰਦਾ। ਸੇਵਾ ਦੇ ਝਾਂਸੇ 'ਚ ਮੈਨੂੰ ਉੱਥੇ ਬੁਲਾ ਕੇ ਇਹਨੇ ਗਲਤ ਕੀਤਾ, ਇਹ ਨਾ ਕਰਦਾ। ਇਹ punjab ਦਾ ਹੁੰਦਾ ਇਹ ਨਾ ਕਰਦਾ, ਇਹ ਸਿੰਘ ਹੁੰਦਾ ਨਾ ਕਰਦਾ।
ਹੂੰ
ਇਹ ਤਾਂ ਬਾਣੇ ਦੇ ਵਿੱਚ, ਗੁਰੂ ਦੇ ਬਾਣੇ ਦੇ ਵਿੱਚ ਸ਼ੈਤਾਨ ਬੈਠਾ, ਤਾਂ ਹੀ ਤੇ ਇਹਨੇ ਕੰਮ ਕੀਤਾ।
ਹੂੰ
ਉਹਦੀ ਗੱਲ ਤੇ ਬਿਲਕੁਲ ਸਹੀ ਆ, ਸਾਡਾ ਸਿੱਖ ਕਦੇ ਵਾਰ ਨਹੀਂ ਕਰੂਗਾ, ਨਾ ਧੀ ਤੇ ਵਾਰ ਕਰੂਗਾ, ਨਾ ਬੱਚੇ ਤੇ ਵਾਰ ਕਰੂ, ਨਾ ਪਿੱਠ ਤੇ ਵਾਰ ਕਰੂਗਾ।
ਹੂੰ
ਜੇ ਵਾਰ ਕਰਨਾ ਸਿੱਧਾ ਠਿੱਕ ਠੋਕ ਕੇ ਗੱਲ ਕਰਨੀ, ਜਿੱਦਾਂ ਅੰਮ੍ਰਿਤਪਾਲ ਵੀਰ ਮਹਿਰੋਂ ਨੇ ਕੀਤੀ ਆ।
ਉਹ ਤਾਂ ਜੀ ਸਾਰੇ ਧਰਮਾਂ ਦੀ ਰਿਸਪੈਕਟ ਵੀ ਕਰਦੇ ਨੇ, ਹਿੰਦੂ ਧਰਮ ਦੀ ਬਹੁਤ ਖੁੱਲ੍ਹ ਕੇ ਸਪੋਰਟ ਕਰਦੇ ਨੇ, ਈਵਨ ਕਿ ਉਹ ਤਾਂ ਰਾਮ ਮੰਦਿਰ 'ਚ ਵੀ ਜਾ ਕੇ ਆਏ ਸੀ ਜਦੋਂ ਉਦਘਾਟਨ ਹੋਇਆ ਸੀ।
ਰਾਮ ਮੰਦਰ ਜਿਹੜਾ ਗਿਆ ਨਾ, ਇਹ ਸੇਵਾ ਜਿਹੜੀ ਇਹਨੇ ਲੰਗਰਾਂ ਦੀ ਕੀਤੀ ਆ, ਤੁਸੀਂ ਤੁਹਾਨੂੰ ਇਸ ਚੀਜ਼ ਦਾ ਗਹਿਰਾਈ ਦਾ ਨਹੀਂ ਪਤਾ ਵੀ ਉਹ ਪੈਸਾ ਆਇਆ ਕਿੱਥੋਂ ਸੀ।
ਹੂੰ ਹੂੰ ਹੂੰ
ਉਹ ਕ੍ਰਿਸਚਨ ਫੈਮਿਲੀ ਦੇ ਵਿੱਚੋਂ ਆ ਮੈਡਮ, 45 ਲੱਖ ਰੁਪਈਏ ਦਾ ਘਪਲਾ ਕਰਕੇ ਪੈਸਾ ਲੈ ਕੇ ਉਧਰ ਗਿਆ, ਉਸੇ ਪੈਸਿਆਂ ਦਾ ਲੰਗਰ ਲਾ ਕੇ ਆਇਆ, ਉਧਰ ਮਸ਼ਹੂਰੀ ਕਰਕੇ ਆਇਆ।
ਅੱਛਾ। ਅੱਛਾ।
ਕਿਉਂਕਿ ਇੱਧਰ ਇੱਥੇ ਸਭਾ ਦੇ ਦਿਨ ਸੀ, ਜੇ ਐਡਾ ਸੇਵਾਦਾਰ ਸੀ, ਜੇ ਇਹ ਗੁਰਸਿੱਖ ਸੀ, ਤੇ ਇਹ ਇੱਥੇ ਸਭਾ ਦੇ ਵਿੱਚ ਇਹਨੇ ਲੰਗਰ ਕਿਉਂ ਨਹੀਂ ਲਾਇਆ, ਉਧਰ ਵੀ ਲੰਗਰ ਲਾਉਣ ਗਿਆ।
ਹੂੰ ਹੂੰ
ਅਸੀਂ ਵੀ ਹਰ ਧਰਮ ਦੀ ਰਿਸਪੈਕਟ ਕਰਦੇ ਹਾਂ, ਸਾਡੇ ਗੁਰੂਆਂ ਪੀਰਾਂ ਦੀ ਇਹ ਸਾਨੂੰ ਹੈਗੀ ਆ ਕਿ ਹਰ ਇੱਕ ਦੀ ਮਤਲਬ ਸਤਿਕਾਰ ਕਰਨਾ।
ਹੂੰ
ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀਗਾ ਪਾਕਿਸਤਾਨ 'ਚ, ਠੀਕ ਹੈ।
ਜੀ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ 'ਚ ਹੋਇਆ ਸੀ, ਦੇਖੋ ਜੋ ਬਿਹਾਰ 'ਚ ਪੈਂਦਾ ਹਨਾ।
ਹੂੰ ਹੂੰ
ਹਰ ਧਰਮ ਦੀ ਸਤਿਕਾਰ ਕਰਨਾ, ਇੱਜ਼ਤ ਕਰਨੀ ਸਾਡਾ ਫਰਜ਼ ਹੈ।
ਹੂੰ
ਖੂਨ ਲਾਲ ਹੀ ਆ ਸਾਰਿਆਂ ਦਾ ਵੀਰ ਜੀ, ਉਹ ਅਲੱਗ ਚੀਜ਼ ਹੈ।
ਅੱਛਾ ਬੀਬੀ, ਜਦੋਂ ਤੁਹਾਡੇ ਨਾਲ ਸੈਕਸ਼ੂਅਲ ਅਬਿਊਜ਼ ਹੋਇਆ ਹਨਾ, ਉਸ ਤੋਂ ਬਾਅਦ ਤੁਸੀਂ ਕੋਈ ਕਾਨੂੰਨੀ ਮਦਦ ਲਿੱਤੀ, ਕੋਈ ਕੋਰਟ 'ਚ ਗਏ, ਕੋਈ ਕੇਸ ਦਰਜ ਕਰਵਾਇਆ ਉਹਨਾਂ ਖਿਲਾਫ, ਕੋਈ ਸਜ਼ਾ ਹੋਈ ਫਿਰ ਉਹਨਾਂ ਨੂੰ?
ਹਾਂਜੀ, ਹਾਂਜੀ, ਨਹੀਂ ਸਜ਼ਾ ਹੋਈ। ਇਹਨੇ ਕਿਹਾ ਸੀ ਕਿ ਮੈਂ ਪੁਲਿਸ ਮੇਰੀਆਂ ਜੇਬਾਂ 'ਚ ਤੇ ਜੱਜ ਤੇ ਵਕੀਲ ਮੈਂ ਖਰੀਦਣ ਦੀ ਔਕਾਤ ਰੱਖਦਾ, ਤੇ ਤੂੰ ਕੀ ਕਰ ਲੇਂਗੀ, ਇੱਕ ਆਮ ਗਰੀਬ ਪਰਿਵਾਰ ਦੇ ਵਿੱਚੋਂ ਆ, ਵੀ ਤੇਰੇ ਘਰ ਵਾਲਾ ਤੇ ਛੋਟੀ ਜਿਹੀ 8-10 ਹਜ਼ਾਰ ਦੀ ਨੌਕਰੀ ਕਰਦਾ, ਗੁਰਦੁਆਰੇ 'ਚ ਸੇਵਾਦਾਰ ਸੀਗੇ, ਵੀ ਉਹ ਕੀ ਕਰ ਸਕਦੇ ਆ।
ਅੱਛਾ। ਹੂੰ ਹੂੰ ਅੱਛਾ। ਹੂੰ
ਮੈਂ 5 ਸਾਲ ਦੇ ਵਿੱਚ ਇਦਾਂ ਦਾ ਸਮਾਂ ਵੀ ਦੇਖਿਆ ਕਿ ਮੈਂ ਨਮਕ ਨਾਲ ਰੋਟੀ ਖਾ ਕੇ ਗੁਜ਼ਾਰਾ ਕਰ ਲਿਆ, ਪਰ ਇਹਦਾ ਜਿਹੜਾ ਕੇਸ ਆ ਮੈਂ ਪੂਰਾ ਹਿੱਕ ਨਾਲ ਜ਼ੋਰ ਦੇ ਨਾਲ ਮੇਰੇ ਸਰਦਾਰ ਜੀ ਖੜੇ ਆ, ਮੇਰਾ ਪਰਿਵਾਰ ਮੇਰੇ ਨਾਲ ਖੜਾ ਆ ਕਿ ਇਹਨੇ ਜੋ ਕੀਤਾ ਸਾਡੇ ਸਿੱਖ ਧਰਮ ਦੇ ਵਿੱਚ ਨਹੀਂ ਹੁੰਦਾ।
ਹੂੰ
ਜੋ ਇਹਨੇ ਸਾਡੇ ਗੁਰੂ ਸਾਹਿਬ ਦਾ ਬਾਣਾ ਪਾ ਕੇ ਕੀਤਾ ਉਹ ਨਹੀਂ ਨਾ ਕੋਈ ਕਰਦਾ ਤੇ ਨਾ ਹੋਊਗਾ, ਨਾ ਹੋਣਾ ਚਾਹੀਦਾ। ਇਹਨੇ ਕੀਤਾ, ਇਹਨੂੰ ਇਹਦਾ ਹਸ਼ਰ ਵੀ ਇਹੀ ਹੋਏਗਾ।
ਅੱਛਾ, ਇੱਕ ਸਵਾਲ ਲੈ ਕੇ ਗੱਲ ਖਤਮ ਕਰਦੇ ਹਾਂ। ਤੁਸੀਂ ਆਪਣੀ ਫਰਿਆਦ ਉਸ ਤੋਂ ਬਾਅਦ ਹੋਰ ਸਿੱਖ ਜਥੇਬੰਦੀਆਂ ਕੋਲ ਲੈ ਕੇ ਨਹੀਂ ਗਏ? ਕੋਈ ਹੋਰ ਸਿੱਖ ਨਿਹੰਗ ਸਿੰਘਾਂ ਨੂੰ ਨਹੀਂ ਮਿਲੇ ਤਾਂ ਜੋ ਉਸ ਖਿਲਾਫ ਸਖਤ ਐਕਸ਼ਨ ਲਿਆ ਜਾਂਦਾ?
ਇਹਨਾਂ ਹਾਂਜੀ, ਇਹਨਾਂ ਨੇ ਵੀ ਬਾਬਾ ਜੀ ਰਾਜਾ ਰਾਜ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ ਨਾਲ ਇਹਨਾਂ ਨੇ ਵੀ ਪਹਿਲਾਂ ਵੀ ਇੱਕ ਦੋ ਉਹਨੂੰ ਮਤਲਬ ਉਹਨੂੰ ਵੀਡੀਓ ਦੇ ਰਾਹੀਂ ਉਹਨੂੰ ਕਿਹਾ ਵੀ ਤਾਂ ਸਾਨੂੰ ਮਿਲ, ਇਹ ਮਿਲਦੇ ਹੀ ਨਹੀਂ ਕਿਤੇ।
ਹੂੰ ਹੂੰ ਅੱਛਾ।
ਬਾਕੀ ਰਹੀ ਗੱਲ ਵਿੱਕੀ ਥੋਮਸ ਸਿੰਘ ਜੀ, ਜੋ ਕਿ ਕ੍ਰਿਸਚਨ ਫੈਮਿਲੀ ਦੇ ਵਿੱਚੋਂ ਉਹ ਸਿੰਘ ਸਜੇ, ਮੈਨੂੰ ਉਹਨਾਂ ਨੇ ਵੀ ਭਰਾ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਵੀ ਕੋਈ ਗੱਲ ਨਹੀਂ ਭੈਣ ਜੀ, ਉਹ ਐਡੀ ਦੂਰੋਂ ਮੇਰੀ ਵੀਡੀਓ ਸੁਣ ਕੇ ਮੁੰਬਈ ਚ ਵਿੱਚੋਂ ਇੱਥੇ ਸਪੈਸ਼ਲੀ ਆਏ ਸੀ।
ਹੂੰ ਹੂੰ ਅੱਛਾ,
ਜਿਹੜੇ ਸਿੰਘ ਖੜੇ ਸੀ ਉਹ ਖੜੇ ਵੀ ਆ,
ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ?
ਨਹੀਂ ਸੁਣਵਾਈ ਨਹੀਂ ਹੋਈ। ਉਹ ਕਾਰਵਾਈ ਆਪਣੀ ਵੀਡੀਓ ਦੇ ਰਾਹੀਂ ਉਹਨੂੰ ਕਹਿੰਦੇ ਰਹੇ ਕਿ ਤੂੰ ਸਾਨੂੰ ਮਿਲ।
ਅੱਛਾ।
ਦੇਖੋ ਉਹ ਆਉਂਦਾ ਹੀ ਨਹੀਂ ਹੈ ਤੇ ਸਿੰਘ ਹੁਣ ਬਾਬਾ ਰਾਜਾ ਰਾਜ ਸਿੰਘ ਜੀ ਵੀ ਕੀ ਕਰ ਰਹੇ, ਉਹ ਆਉਂਦਾ ਹੀ ਨਹੀਂ ਹੈ, ਆਉਂਦਾ ਹੀ ਨਹੀਂ ਇੱਥੇ, ਉਹ ਰਹਿੰਦਾ ਹੀ ਬਾਹਰ, ਉਹ ਕਦੀ ਕਿਤੇ ਕਦੀ ਕਿਤੇ।
ਹੂੰ ਜੀ ਜੀ, ਠੀਕ ਹੈ। ਸੋ ਉਮੀਦ ਕਰਦੇ ਹਾਂ ਬੀਬੀ Narinder Kaur ਜੀ ਨੂੰ ਜਿਹੜਾ ਲਾਅ ਦੇ ਅਕੋਰਡਿੰਗ ਜਿਹੜਾ ਜਸਟਿਸ ਮਿਲਣਾ ਚਾਹੀਦਾ। ਸੋ ਧੰਨਵਾਦ।